ਜ਼ਬਰਦਸਤ ਹੰਗਾਮਾ ਹੁੰਦਾ ਹੈ ਤੇ ਇਹ ਹੰਗਾਮਾ ਵੀ ਇੱਕ ਗੱਡੀ ਲੰਘਾਉਣ ਨੂੰ ਲੈ ਕੇ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਜਿਹੜਾ ਕਿ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਪੁਲਿਸ ਮੁਲਾਜ਼ਮ ਆ, ਉਸ ਦੇ ਵੱਲੋਂ ਟੋਲ ਪਲਾਜ਼ੇ ਉੱਤੇ ਲੰਘਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਟੋਲ ਪਲਾਜ਼ੇ ਦੇ ਕਰਿੰਦਿਆਂ ਦੇ ਵੱਲੋਂ ਉਸ ਨੂੰ ਰੋਕਿਆ ਜਾਂਦਾ ਹੈ। ਹਾਲਾਂਕਿ ਟੋਲ ਪਲਾਜ਼ੇ ਦੇ ਕਰਿੰਦਿਆਂ ਦਾ ਕਹਿਣਾ ਹੈ ਕਿ ਬਦਮਾਸ਼ੀ ਜਿਹੜੀ ਹੈ ਉਹਨਾਂ ਲੜਕੇ ਦੇ ਵੱਲੋਂ ਕੀਤੀ ਗਈ ਸੀ, ਪਰ ਉਸ ਲੜਕੇ ਦਾ ਕਹਿਣਾ ਹੈ ਕਿ ਮੈਂ ਇਹ ਨਹੀਂ ਕਿਹਾ ਕਿ ਮੈਂ ਪੁਲਿਸ ਮੁਲਾਜ਼ਮ ਆ, ਬਲਕਿ ਮੈਂ ਤਾਂ ਸਿਰਫ ਇਹ ਕਿਹਾ ਹੈ ਕਿ ਮੇਰਾ ਭਰਾ ਥਾਣੇ ਵਿੱਚ ਮੁੰਸ਼ੀ ਲੱਗਿਆ ਹੋਇਆ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਖਰੜ ਦੇ ਅਧੀਨ ਪੈਂਦੇ ਭਾਗੋ ਮਾਜਰਾ ਟੋਲ ਪਲਾਜ਼ਾ ਦੀਆਂ, ਜਿੱਥੇ ਕਿ ਗੁੰਡਾਗਰਦੀ ਕਰਨ ਦੇ ਇਲਜ਼ਾਮ ਲੱਗੇ ਨੇ। ਦੋਵਾਂ ਧਿਰਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਹਾਲਾਂਕਿ ਅਸਲ ਸੱਚਾਈ ਕੀ ਹੈ, ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਤਾਂ ਕਿਸ ਤਰ੍ਹਾਂ ਮਾਹੌਲ ਭਖਦਾ ਹੈ, ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਭਾਈ ਇਹਦਾ ਫੇਰ ਮੁਲਾਜ਼ਮ ਨਾਲ ਧੱਕਾ ਉਹ ਬਾਈ ਵੀਰੇ, ਤੁਹਾਡੇ ਹੁੰਦੇ ਕੌਣ ਹੱਥ ਲਾ ਲੂਗਾ? ਇਹਨਾਂ ਨੂੰ ਦੱਸੋ, ਮੁਲਾਜ਼ਮ ਦੇ ਕੌਣ ਹੱਥ ਲਾਏਗਾ? ਹੁਣ ਤੁਸੀਂ ਕੱਟ ਬਾਈ ਜੀ, ਉਰੇ ਉਰੇ ਸੀਗਾ ਕੋਈ ਐ ਤੋਂ ਪਹਿਲਾਂ? ਇਹਨਾਂ ਨੇ ਬਚਾਇਆ ਬੰਦਿਆਂ ਨੇ ਵੀਰੇ। ਬਾਈ ਨੂੰ ਪੁੱਛ ਲਓ ਵੀ ਲੋਕਾਂ ਨੇ ਬਚਾਇਆ, ਕੋਈ ਮੁਲਾਜ਼ਮ ਨਹੀਂ ਆਇਆ ਵੀਰੇ, ਲੋਕਾਂ ਨੇ ਬਚਾਇਆ ਵੀਰੇ। ਵੀਰੇ ਮੈਂ ਤੁਸੀਂ ਬੰਦੇ ਤਾਂ ਲੈ ਕੇ ਜਾਓ, ਇਹਨੂੰ ਵੀ ਗਾਲਾਂ ਕੱਢੀਆਂ। ਇੱਥੇ ਕਰ ਜੋ, ਕੋਈ ਚੱਕਰ ਨਹੀਂ। ਕੋਈ ਨਹੀਂ, ਮੈਂ ਜੱਜ ਬਚਾਉਂਦੇ ਕਰ ਬਾਈ ਜਵਾਬ ਦੇ ਮੁਲਾਜ਼ਮ ਉਹਨਾਂ ਬਿਠਾਓ ਬੰਦੇ ਨੂੰ ਬਿਠਾ ਲਾਂਗੇ ਬਾਈ। ਮੈਂ ਕਿਹਾ ਕਾਰਵਾਈ ਕਰਾਂਗੇ। ਭਾਈ ਇਹਦਾ ਫੇਰ ਮੁਲਾਜ਼ਮ ਨਾਲ ਧੱਕਾ ਉਹ ਬਾਈ ਵੀਰੇ, ਤੁਹਾਡੇ ਹੁੰਦੇ ਕੌਣ ਹੱਥ ਲਾ ਲੂਗਾ? ਇਹਨਾਂ ਨੂੰ ਦੱਸੋ, ਮੁਲਾਜ਼ਮ ਦੇ ਕੌਣ ਹੱਥ ਲਾਏਗਾ? ਹੁਣ ਤੁਸੀਂ ਕੱਟ ਬਾਈ ਜੀ, ਉਰੇ ਉਰੇ ਸੀਗਾ ਕੋਈ ਐ ਤੋਂ ਪਹਿਲਾਂ? ਇਹਨਾਂ ਨੇ ਬਚਾਇਆ ਬੰਦਿਆਂ ਨੇ ਵੀਰੇ। ਬਾਈ ਨੂੰ ਪੁੱਛ ਲਓ ਵੀ ਲੋਕਾਂ ਨੇ।
ਬਾਈ ਜੀ, ਕੀ ਗੱਲਬਾਤ ਹੋਈ ਹੈ ਜੀ?
ਬਾਈ ਜੀ, ਪੱਗ ਨੂੰ ਹੱਥ
ਬਾਈ ਜੀ, ਕੀ ਗੱਲਬਾਤ ਹੋਈ ਹੈ?
ਸਮੈਕ ਪੀਤੀ ਹੋਈ ਹੈ, ਪੱਗ ਨੂੰ ਹੱਥ ਪਾਇਆ, ਗੰਦੀਆਂ ਗਾਲਾਂ ਕੱਢੀਆਂ ਨੇ। ਇਹ ਕਹਿੰਦਾ ਮੈਂ ਮੁੰਸ਼ੀ ਆ ਘੜੂਏ ਥਾਣੇ, ਕਹਿੰਦਾ ਮੈਂ ਘੜੂਏ ਥਾਣੇ ਮੁੰਸ਼ੀ ਆ। ਰਣਦੀਪ ਨਾਮ ਹੈ।
ਬਾਈ ਜੀ, ਤੁਸੀਂ ਘੜੋਏ ਮੁੰਸ਼ੀ ਲੱਗੇ ਹੋਏ ਹੋ? ਹਾਂਜੀ, ਮੈਂ ਕਿਹਾ ਨਹੀਂ, ਤੁਸੀਂ ਘੜੋਏ ਮੁੰਸ਼ੀ ਹੋ?
ਤੂੰ ਕਿਹਾ ਮੈਂ ਮੁੰਸ਼ੀ ਆ।
ਨਹੀਂ।
ਫਿਰ ਕੀ ਗੱਲਬਾਤ ਹੋਈ, ਕਿਉਂ?
ਮੇਰਾ ਭਰਾ ਘੜੂਏ ਥਾਣੇ ਚ ਆ, ਮੈਨੂੰ ਜਸਟ ਵੀਡੀਓ ਕਾਲ ਕਰ ਰਹੇ ਨੂੰ ਮੈਂ ਉਹਨੂੰ ਦਿਖਾ ਰਿਹਾ।
ਭਰਾ ਥਾਣਾ ਨਾ ਇਹ ਕਿਉਂ ਵਰਤ ਰਿਹਾ? ਮੇਰਾ ਭਰਾ ਠਾ- ਮੁੰਸ਼ੀ, ਮੈਂ ਮੁੰਸ਼ੀ ਆ।
ਤਾਂ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ?
ਇਹਨੂੰ ਇੱਕ ਡੀ ਟੈਸਟ ਕਰਵਾਉਣਾ, ਇਹਦਾ ਨਸ਼ਾ ਸਮੈਕ ਪੀਤੀ ਹੋਈ ਆ।
ਥਾਣੇ ਲੈ ਚਲੋ।
ਸਰ, ਇੱਕ ਰਾਤੀ ਟੋਲ ਪਲਾਜ਼ਾ ਤੇ ਲੜਾਈ ਝਗੜਾ ਹੋਇਆ ਹੈ ਜੀ, ਕੀ ਜਾਣਕਾਰੀ ਦੇਣਾ ਚਾਹੋਗੇ ਜੀ?
ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਵੀ ਇਹਨਾਂ ਦੀ ਵੀਡੀਓ ਵਗੈਰਾ ਦੇਖ ਰਹੇ ਹਾਂ, ਸਾਰੀਆਂ ਚੈੱਕ ਕਰ ਰਹੇ ਹਾਂ, ਜੋ ਵੀ ਹੋਏਗਾ।
ਪਤਾ ਲੱਗਿਆ ਕੋਈ ਵਿਜੀਲੈਂਸ ਦਾ ਅਧਿਕਾਰੀ ਦਾ ਜਿਹਦੇ ਨਾਲ ਟੋਲ ਪਲਾਜ਼ਾ ਵਾਲਿਆਂ ਨੇ ਕੁੱਟਮਾਰ ਕਰੀ ਹੈ?
ਨਹੀਂ, ਅਜੇ ਅਸੀਂ ਅਜੇ ਉਹਨਾਂ ਦੀ ਇੰਟੀਮੇਸ਼ਨ ਆਈ ਹੈ, ਅਸੀਂ ਜਾਣਾ ਸਟੇਟਮੈਂਟ ਲੈਣ ਲਈ ਉਹਨਾਂ ਨੂੰ ਅਜੇ ਹਸਪੀਟਲ ਅਜੇ ਉਹ ਨਹੀਂ, ਉੱਥੇ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ।
ਇੱਕ ਹੋਰ ਮੁੰਡੇ ਦੀ ਵੀ ਉੱਥੇ ਅ, ਉਹ, ਅ, ਮੁਲਾਜ਼ਮ ਤੋਂ ਇਲਾਵਾ ਵੀ ਇੱਕ ਹੋਰ ਦੀ ਵੀ ਕੁੱਟਮਾਰ ਕੀਤੀ ਗਈ ਹੈ ਜੀ।
ਨਹੀਂ, ਅਸੀਂ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਦੇਖ ਕੇ ਤੁਹਾਨੂੰ ਕਲੀਅਰ ਕਰਕੇ ਉਹ ਕਰਾਂਗੇ ਸਰ।
ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕੀ ਕਾਰਵਾਈ ਹੋਊਗੀ?
ਜੋ ਵੀ ਉਹਦਾ ਸਟੇਟਮੈਂਟ ਜਿਵੇਂ ਵੀ ਹੋਏਗਾ, ਜੋ ਸਾਨੂੰ ਬਿਆਨ ਦੇਗਾ ਮੌਕੇ ਤੇ, ਜੋ ਸਬੂਤ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜੀ?
ਜੀ, ਮੇਰਾ ਭਤੀਜਾ ਮੁਲਾਜ਼ਮ ਸੀ ਇੱਥੇ।
ਹਾਂਜੀ।
ਸੀਆਈਡੀ ਚ ਗਏ ਸੀ ਉਹ, ਤੇ ਉਹ ਆ ਰਹੇ ਸੀ ਡਿਊਟੀ ਤੇ, ਚੰਡੀਗੜ੍ਹ ਤੋਂ ਇੱਧਰ ਆ ਰਹੇ ਸੀ,
ਹੂੰ ਹੂੰ
ਤੇ ਇਹਨਾਂ ਨੇ ਉਹਨੇ ਨੇ ਕਾਰਡ ਵੀ ਦਿਖਾਇਆ ਵੀ ਮੈਂ ਮੁਲਾਜ਼ਮ ਆ।
ਹਾਂਜੀ।
ਇਹਨਾਂ ਨੇ ਘੱਟੋ ਘੱਟ ਚਾਲੀ ਬੰਦੇ, ਸਾਡੇ ਕੋਲ ਵੀਡੀਓ ਵੀਡੀਓ ਫੜਾਇਆ ਉਹਨਾਂ ਲਵਲੀ, ਚਾਲੀ ਬੰਦੇ ਨਿਕਲ ਕੇ ਪਾਨੇ ਕੋਈ ਰਾਣਾ ਨਾਲ ਕੁੱਟ-ਕੁੱਟ ਕੇ ਬੁਰੇ ਹਾਲ ਕੀਤੇ। ਉਸ ਤੋਂ ਬਾਅਦ ਆ ਸਰਦਾਰ ਆਏ ਜਥੇਦਾਰ ਜੀ, ਇਹਨਾਂ ਨੇ ਜਦੋਂ ਲਲਕਾਰਾ ਮਾਰਿਆ ਉਦੋਂ ਭੱਜਿਆ।
ਹਾਂਜੀ।
ਫਿਰ ਪੁਲਿਸ ਆਈ ਇੱਥੇ, ਸਾਡਾ ਘੱਟੋ ਘੱਟ ਇੱਥੇ ਪਬਲਿਕ ਪਤਾ ਨਹੀਂ ਤਿੰਨ ਚਾਰ ਸੌ ਬੰਦਾ ਇਕੱਠਾ ਹੋ ਗਿਆ ਸੀ ਭਾਜੀ। ਇਹਨਾਂ ਨੇ ਕੁੱਟ-ਕੁੱਟ ਕੇ ਸਾਡੇ ਮੁੰਡੇ ਦਾ ਉਹ ਹਾਲ, ਉਹ ਹੁਣ ਸਿਵਲ ਹਸਪੀਟਲ ਦੇ ਦਾਖਲੇ, ਉਹਦੀ ਪਸਲੀਆਂ ਨੂੰ ਪਤਾ ਨਹੀਂ ਕਰੈਕ ਹੋ ਗਈਆਂ ਕੁਛ, ਉਹਦੀ ਆਵਾਜ਼ ਨਹੀਂ ਨਿਕਲਦੀ।
ਨਹੀਂ, ਇਹ ਜੀ ਇਹ ਜੀ ਇਹ ਜੀ ਕੀ ਗੱਲਬਾਤ ਹੋਈ ਹੈ ਕਿ ਜਿਹੜੀ ਤੁਹਾਡੇ ਨਾਲ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਚੁੱਕੀ ਹੈ ਇਹਨਾਂ ਨਾਲ?
ਹੁਣ ਇੱਕ ਮੁਲਾਜ਼ਮ ਕੁਛ ਨਹੀਂ ਗੱਲ, ਬਸ ਆਹ ਦੇਖ ਲਓ ਤੁਹਾਡੇ ਕੋਲ ਵੀਡੀਓ, ਗੱਡੀ ਤੋਂ ਬਾਹਰ ਹੀ ਨਿਕਲ ਰਿਹਾ ਨਾ ਕੁੱਟਤਾ, ਕੋਈ ਗੱਲ ਹੀ ਨਹੀਂ ਹੋਈ ਉਹਦੇ ਨਾਲ। ਜਾਂ ਤਾਂ ਹੁੰਦਾ ਉਹਨੇ ਕਾਰਨ ਜਦੋਂ ਕਹਿ ਰਿਹਾ ਮੁਲਾਜ਼ਮ ਹੈ, ਮੁਲਾਜ਼ਮ ਲੰਘਣ ਦਾ ਹੱਕਦਾਰ ਹੈਗਾ ਕਿ ਨਹੀਂਗਾ ਭਾਜੀ?
ਨਹੀਂ, ਕੋਈ ਟੋਲ ਨੂੰ ਲੈ ਕੇ ਹੋਈ ਹੈ ਜਾਂ ਕਿਸੇ ਹੋਰ?
ਟੋਲ ਨੂੰ ਭਾਜੀ ਸਾਨੂੰ ਨਹੀਂ ਪਤਾ ਸੀ, ਤਾਂ ਆਇਆ ਤੇ ਉਹਨੂੰ ਕੁੱਟਤਾ ਨਾ। ਟੋਲ ਤੇ ਡਿਊਟੀ ਤੇ ਜਾ ਰਿਹਾ, ਟੋਲ ਤੋਂ ਕਰਕੇ ਹੀ ਹੋਈ ਹੋਣੀ ਹੈ, ਉਹ ਲੰਘ ਰਿਹਾ ਹੋਣਾ, ਇਹਨਾਂ ਲੰਘਣ ਨਹੀਂ ਦਿੱਤਾ।
ਹੂੰ ਤਾਂ ਇਹ ਕੋਈ ਕੀ ਮਤਲਬ ਕੀ ਬੋਲੇਗੀ ਅੱਗੋਂ ਇਹ?
ਆ ਲਵਲੀ ਭਾਈ, ਤੁਹਾਨੂੰ ਵੀਡੀਓ ਦਿਖਾਉਂਦੇ ਆ, ਤੁਸੀਂ ਵੀਡੀਓ ਵਿੱਚ ਦੇਖ ਲਓ।
मैनेजर साहब, आप भागो माजरा टोल प्लाजा पे मैनेजर हो जी।
हाँ जी, हाँ जी, हाँ
रात एक वीडियो वायरल हुई है कि आपके करिंदों ने एक विजिलेंस अधिकारी के साथ साथ एक नौजवान की भी पिटाई की है, क्या सच्चाई किया है इसमें?
जी। जी जी नौजवान और अधिकारी की पिटाई नहीं की गई। उसमें मामला ये हुआ है, हमारे पास ऑन रिकॉर्ड सारे सबूत हैं, वॉइस कैमरे लगे हुए हैं अंदर। वो आते हैं, उनसे बातचीत होती है, वो अपने कार्ड के बारे में पूछते हैं, तो अपने लाइन में अंदर जो स्टाफ बैठा है, कोई नया लड़का था, उसको पता नहीं था, उन्हें इंचार्ज को बताया तो इंचार्ज ने अंदर भेज दिया था। उन्हें मेरी बात करवाई, मैं किसी कारण से घर पे गया हुआ था, मजबूरी थी। उसके बाद में मेरे से बात भी करवाई है उससे, तो उन्होंने मैंने ये बोला कि जी कोई बात नहीं, आप गाड़ी आगे ले आए। बोला हाँ, मेरी गाड़ी लाइन से क्रॉस हो गई, आ चुकी है, बस ये पूछना चाहता हूँ कि जा सकता हूँ या नहीं। मैं कोई बात नहीं, आप जाइए। तो उन्होंने कोई लाइन में वहाँ बहस की होगी, तो वहाँ आगे उनके साथ गाली गलौज करने लग गया कि तुसी मैनू रोक नहीं सकते। वो जो वॉइस मेरे से बात हुई है, वो वॉइस भी यहाँ कैमरे वॉइस कैमरे रिकॉर्डिंग है, वो वॉइस भी आ रही है कि तुसी रोक सकते हो तो रोक के दिखा दो मैनू। ऐसा करके वो एक हमारा जो यहाँ ऑफिसर बैठा हुआ था उसका कैमरा छीन के भी साथ में लेके जाता है, वो भी रिकॉर्ड है। बाहर जाके वो लड़का कैमरा अपना वापस लेता है। कैमरा वापस लेने के बाद वो पूछता है कि तुसी वहाँ क्यों नहीं? बोला जी उनका काम है रोकने का। जब उन्होंने कोई कार्ड, बहुत सारे ऐसे कार्ड हैं जो आपको भी मेरे को भी नहीं पता होते हैं, बहुत सारे डिपार्टमेंट ऐसे होते हैं। उन्होंने कहा जी उसको किसी को नया लड़का हो, सीख रहा हो ट्रेनिंग को, उसको नहीं पता है तो हम छोड़ने लग रहे हैं, आपको दिक्कत कहाँ। ऐसे करके उनकी बहस होती रही, वो माँ बहन की गालियाँ देता रहा। उसके बाद में IT officer के हाथ पकड़ के उसका बाह मरोड़ी गई है, फिर भी IT officer कुछ नहीं बोलता, गाली गलौच होता है, पूरा आधे घंटे तक बहस चलती है, जो पूरा रिकॉर्डिंग मेरे कैमरे में है, सेव है।
मैं अपनी वो रिकॉर्डिंग सेव कर रखी है।
ये अंदर जो सामान टूटा है, ये कैसे टूटा है?
उसके बाद मैं बताता हूँ जी, उसके बाद में वो लड़के को बिठा के पूरा स्टाफ, कैमरे में रिकॉर्डिंग है कि पूरा स्टाफ उसको कह रहा है जी आप जाइए, आपको छोड़ दिया गया था, आप जाइए। वो कहता है मैं ये कर दूंगा, वो करता, पता नहीं कौन से नशे में थे, क्या थे। उसके बाद में उन्होंने बैठने के गाड़ी में बिठाने के बाद में उसने अपने इंचार्ज के ऊपर हाथ उठाया, हाथ उठाया था उन्होंने दो चार थप्पड़ मारे होंगे। उसके बाद में उन्होंने लोकल कोई अज्ञात बंदे हैं दो तीन, पता नहीं कोई उनके जानकार है क्या है, वो उनको बुलाया है। उन्होंने मिल करके ऑफिस के अंदर घुस करके ये ऑफिस का पूरे तोड़ फोड़ की है, जो काफ़ी बड़ा नुकसान किया है। और तोड़ फोड़ के साथ में हमारा कम से कम चार से पाँच घंटे तक टोल प्लाजा फ्री किया गया है, जो उन्होंने पब्लिक के साथ मिलकर के माहौल को क्रिएट किया है।
ਮੈਨੇਜਰ ਸਾਹਿਬ, ਇੱਕ ਗੱਲ ਹੋਰ ਦੇਖਣ ਦੇ ਵਿੱਚ ਆਈ ਹੈ, ਜਦੋਂ ਉਸ ਨੂੰ ਇਸ ਕਮਰੇ ਚੋਂ ਕੱਢਦੇ ਆ ਕਹਿੰਦੇ ਅਧਿਕਾਰੀ ਨੂੰ, ਤੋਂ ਜਦੋਂ ਉਸ ਨੂੰ ਪੁਲਿਸ ਆਪਣੇ ਕਸਟਡੀ ਮਾ ਲੈਣ ਲੈ ਕੇ ਉਹਨੂੰ ਲੈ- ਉਰੇ ਤੋਂ ਲੈ ਕੇ ਜਾਂਦੀ ਹੈ, ਤ- ਉਰੇ ਤੋਂ ਲੋਕ ਜਾਂ ਤੁਹਾਡੇ ਕਰਿੰਦੇ ਆ ਸਾਹਿਬ, ਆਪਾਂ ਕਹਿ ਨਹੀਂ ਨਾ ਸਕਦੇ, ਉਹ ਕਰਿੰਦੇ ਆ ਜਾਂ ਤੁਹਾਡੇ ਲੋਕ ਆ, ਕਰਿੰਦੇ ਆ ਤੁਹਾਡੇ ਆ ਆਮ ਪਬਲਿਕ, ਉਹ ਫੇਰ ਉਸ ਨੂੰ ਕੁੱਟਣੇ ਨੂੰ ਜਾਂਦੇ ਆ ਜੀ, ਪੁਲਿਸ ਤੱਕ ਦਾ ਵੀ ਹੱਥੋਂ ਪਾਈ ਕਰਦੇ ਆ ਜੀ।
जी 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 वो तो जो दो तीन अज्ञात लड़के हैं, चार वे खुद हैं, उन्होंने मिल करके उससे पहले हमारे जो उधर लड़के खड़े हैं जिनका कोई कसूर भी नहीं था, ड्यूटी पर आए थे, वो उनको बहुत पिटाया, जो वीडियो में साफ साफ सेव है। अकाउंट रूम में भी घुसे हैं, वो अकाउंट रूम में घुस करके उनकी साफ साफ रिकॉर्डिंग आ रही है, घुस के उन्होंने मार पिटाई की है। जो अंदर बैठा लड़का वो डर गया था कि, कि तू बाहर जाएगा तो तेरे को भी पीटेंगे। उसने नहीं देखा कि पुलिस आ गई है, क्योंकि बाहर वो नहीं देख रहा था, डर गया था, अंदर बैठा था। तो उसके बाद में उन्होंने ये डर था कि भी बाहर जाएंगे तो तेरे को भी पीटेंगे। बहुत ज़्यादा पिटाई हुई है। वो जो वीडियो वायरल कर रहे हैं वो एक छोटा सा क्लिप है, जब वो इंचार्ज पे हाथ उठाते हैं तो उन्होंने वापस दो चार थप्पड़ मारे हैं। उसके पहले क्या हुआ, उसके बाद में क्या हुआ, वो किसी ने नहीं।